ਇਹ ਗੱਲ ਮੈਂ ਆਪਣੇ ਨਿੱਜੀ ਤਜਰਬੇ ਨਾਲ ਵੀ ਕਹਿ ਸਕਦਾ ਕਿ LIBYA ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਸਥਿਤੀ ਕੋਈ ਜਿਹੜੀ ਹੈ ਸਾਊਦੀ ਅਰਬ ਜਾਂ ਹੋਰ ਦੇਸ਼ਾਂ ਨਾਲੋਂ ਮਾੜੀ ਨਹੀਂ ਹੈਗੀ। ਤੋ ਤੋ ਸਿੱਧੀ ਜਿਹੀ ਗੱਲ ਹੈ AMERICA ਦੇ ਜਿਹੜੀ ਕਿ ਮਨੁੱਖੀ ਅਧਿਕਾਰਾਂ ਦਾ AMERICA ਵਾਸਤੇ ਮਤਲਬ ਹੈ ਕਿ ਤੁਸੀਂ ਜਿਹੜਾ AMERICA ਦੀ ਹਾਂ 'ਚ ਹਾਂ ਮਿਲਾ ਦਿੰਦੇ ਹੋ, ਜੇ ਤੁਸੀਂ AMERICA ਦੀਆਂ ਜਿਹੜੀਆਂ ਨੀਤੀ ਆ ਉਹਨੂੰ ਅੱਗੇ ਵਧਾ ਰਹੇ ਹੋ, ਫਿਰ ਤੁਹਾਨੂੰ ਸਾਰੇ ਹੀ ਮਨੁੱਖੀ ਅਧਿਕਾਰ ਮਾਫ ਹੈ, ਤੇ ਜੇ ਤੁਸੀਂ ਉਹਦਾ ਉਹਦੀ ਵਿਰੋਧਤਾ ਕਰਦੇ ਹੋ ਤੇ ਫਿਰ ਤੁਹਾਡੇ ਤੇ ਦੂਸ਼ਣ ਲੱਗ ਜਾਂਦੇ ਨੇ। ਤੋਂ ਇਹ ਹੁਣ ਦੇਖੋ ਕਿ ਆਹ ਜਿਹੜੀ LIBYA ਤੇ ਜੋ ਵੀ ਹੋ ਰਿਹਾ ਹੈ, ਹੁਣ LIBYA ਦੇ ਵਿੱਚ ਜੋ ਕਰਨਲ ਕਦਾਫੀ ਹੈ ਉਹਨੂੰ ਉਹ ਕਹਿੰਦੇ ਨੇ ਜੀ ਕਿ ਇਹ ਇਹਨੇ ਮਤਲਬ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ। ਜਿਹੜੀ ਗੱਲ ਹੈ ਕਿ ਕਰਨਲ ਜਿਹੜਾ ਕਦਾਫੀ ਹੈ ਉਸ ਨੂੰ ਮਤਲਬ ਉਹਦੇ ਮਨੁੱਖੀ ਅਧਿਕਾਰਾਂ ਲਈ ਕੱਢਿਆ ਜਾ ਰਿਹਾ ਜਾਂ ਇਸ ਲਈ ਜਿਹੜਾ ਕੱਢਣਾ ਚਾਹੁੰਦੇ ਆ ਕਿ ਉਹਨੇ ਜਿਹੜਾ ਹੈ ਓਪੇਕ ਜਿਹੜੀ ਹੈ ਸੰਸਥਾ ਜਿਹੜੀ ਬਣਾਉਣ ਦੇ ਵਿੱਚ ਭੂਮਿਕਾ ਨਿਭਾਈ ਹੈ। ਔਰ ਪਿਛਲੇ ਸਾਲ ਜਿਹੜੇ ਯੂਨਾਈਟਿਡ ਨੇਸ਼ਨ ਦੇ ਵਿੱਚ ਜਦੋਂ ਹੈਡਸ ਆਫ the status ਜਿਹੜੀ ਉੱਥੇ ਇਕੱਠ ਹੋਇਆ ਤੇ ਉੱਥੇ ਕਦਾਫੀ ਨੇ ਜਿਹੜਾ ਲੈਕਚਰ ਦਿੱਤਾ ਹੈਗਾ, ਉਹਨੇ ਜਿਹੜਾ ਸਾਮਰਾਜ ਵਿਰੁੱਧ ਜਿਹੜੀ ਉਹਨੇ ਬਹੁਤ ਵੱਡਾ ਸਖਤ ਸਟੈਂਡ ਲਿਆ, ਤਾਂ ਇਸ ਚੀਜ਼ ਦੀ ਉਹਨੂੰ ਸਜ਼ਾ ਮਿਲ ਰਹੀ ਹੈ। ਔਰ ਦੂਸਰੀ ਜਿਹੜੀ ਚੀਜ਼ ਹੈ ਕਿ ਕਿ ਜਿਹੜਾ ਉਹ ਜਿਸ ਨੇ ਵੀ ਤੁਸੀਂ ਦੇਖੋ ਜੇ ਇੱਕ ਲਗਾਤਾਰ ਇੱਕ ਇਤਿਹਾਸ ਹੈ ਜਿਹੜਾ AMERICA ਦਾ ਕਿ ਜਿਸ ਬੰਦੇ ਨੇ ਵੀ, ਜਿਸ ਨੇਤਾ ਨੇ ਵੀ ਆਪਣੇ ਦੇਸ਼ ਦੇ ਜਿਹੜੇ ਵਸੀਲਿਆਂ ਤੇ ਆਪਣੇ ਲੋਕਾਂ ਦਾ ਕਬਜ਼ਾ ਬਣਾਉਣਾ ਚਾਹਿਆ, ਉਸ ਨੂੰ ਉਹਨਾਂ ਨੇ ਲਾਹ ਦਿੱਤਾ ਹੈ। ਹੁਣ ਇੱਕ ਇੱਕ ਜਿਹੜਾ ਪੈਟਰਨ ਚੱਲਿਆ ਆ ਰਿਹਾ ਹੈ, ਜਿਹੜਾ ਵੀ ਕੋਈ ਆਪਣੇ ਆਪਣੇ ਲੋਕਾਂ ਦੀ ਗੱਲ ਕਰਦਾ ਹੈ ਉਹ ਜਿਹੜਾ ਹੈਗਾ ਉਹਨੂੰ ਉਹ ਕਹਿੰਦੇ ਨੇ ਕਿ ਇਹ ਹਿਊਮਨ ਰਾਈਟਸ ਦੇ ਉਲਟ ਉਹਨੂੰ ਮਤਲਬ ਜਿਹੜਾ ਜਿਹਨੂੰ ਡਿਸਇਨਫੋਰਮੇਸ਼ਨ ਕਹਿੰਦੇ ਨੇ ਉਹਦੇ ਬਾਰੇ ਕਹਿੰਦੇ ਜੀ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਿਹਾ। ਨੋ ਫਲਾਈ ਜ਼ੋਨ ਜਿਹੜਾ ਹੈ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਤਾਂ ਕਰਵਾ ਰਹੇ ਹਾਂ ਕਿ ਜਿਹੜਾ ਜਿਹੜੀ LIBYA ਦੀ ਵਸੋਂ ਨੂੰ ਕਦਾਫੀ ਦੀਆਂ ਫੌਜਾਂ ਤੋਂ ਬਚਾਉਣ ਲਈ, ਲੇਕਿਨ ਹੋਇਆ ਕੀ ਹੈ ਕਿ ਜਿਹੜੀ ਨੋ ਫਲਾਈ ਜ਼ੋਨ ਉਹ ਤਾਂ ਹੁਣ ਫਲਾਈ ਕਰ ਨਹੀਂ ਸਕਦਾ, ਲੇਕਿਨ ਜਿਹੜੇ ਅਮਰੀਕਨ, ਫਰਾਂਸੀਸੀ ਤੇ ਇਹ ਜਹਾਜ਼ ਜਾ ਕੇ ਵਸੋਂ ਨੂੰ ਮਾਰ ਰਹੇ ਆ। ਤੇ ਇਹਦਾ ਮਤਲਬ ਜੋ ਜੋ ਲੋਕਾਂ ਨੇ ਜਿਹੜਾ ਜਿਸ ਜਿਹੜਾ ਮਤਾ ਪਾਸ ਕੀਤਾ ਸੀ ਬਿਲਕੁਲ ਉਸਦੇ ਉਲਟ ਜਾ ਰਿਹਾ ਹੈ ਵੀ ਜਿਹੜੀ ਵਸੋਂ ਇਹਨਾਂ ਦਾ ਤਾਂ ਜਿਹੜਾ ਮਕਸਦ ਇਹ ਸੀ ਕਿ ਕਦਾਫੀ ਦੀ ਥਾਂ ਕਿਸੇ ਹੋਰ ਨੂੰ ਲਿਆਉਣਾ, ਤੇ ਲੇਕਿਨ ਲੋਕਾਂ ਨੂੰ ਮਤਲਬ ਦੂਜੇ ਸੰਸਾਰਿਕ ਜਿਹੜੇ ਭਾਈਚਾਰੇ ਨੂੰ ਇਹ ਕਿਹਾ ਕਿ ਅਸੀਂ ਜਿਹੜੀ ਉੱਥੋਂ ਦੀ ਵਸੋਂ ਨੂੰ ਬਚਾਉਣਾ ਚਾਹੁੰਦੇ ਹਾਂ, ਲੇਕਿਨ ਵਸੋਂ ਨੂੰ ਬਚਾਉਣ ਦਾ ਇਹਨਾਂ ਦਾ ਕੋਈ ਮਤਲਬ ਨਹੀਂ ਸੀ, ਸਿਰਫ ਜਿਹੜਾ ਸੱਤਾ ਰਜੀਮ ਚੇਂਜ ਜਿਹਨੂੰ ਕਹਿੰਦੇ ਆ, ਸੱਤਾ 'ਚ ਤਬਦੀਲੀ ਲਿਆਉਣਾ, ਕਦਾਫੀ ਨੂੰ ਕੱਢ ਕੇ ਆਪਣੇ ਆਪਣੇ ਹੱਕ ਦਾ ਬੰਦਾ ਜਿਹੜਾ ਜਿਹੜਾ ਇਹਨਾਂ ਦੀ ਹਾਂ 'ਚ ਹਾਂ ਮਿਲਾਏ ਉਹ ਜਿਹਾ ਕੋਈ ਲੀਡਰ ਲਿਆਉਣਾ ਕਿ ਮਤਲਬ ਹਿੰਦੁਸਤਾਨ ਜਿਹੜਾ ਹੁਣ AMERICA ਜਿਹੜਾ ਹੈਗਾ ਉਹ ਤਾਂ ਕਹਿੰਦਾ ਜੋ ਉਹ ਕਹਿੰਦੇ ਉਹ ਵਰਲਡ, ਉਹ ਕਹਿੰਦੇ ਅਸੀਂ ਜਿੱਦਾਂ ਸਾਰੀ ਦੁਨੀਆ ਦੇ ਸਪੋਕਸਮੈਨ ਅਸੀਂ ਹੈਗੇ ਹਾਂ, ਅਸੀਂ ਜੋ ਕਹਿੰਦੇ ਅਸੀਂ ਦੁਨੀਆ ਲਈ ਬੋਲਦੇ ਹਾਂ, ਅਸੀਂ ਵਰਲਡ ਭਾਈਚਾਰੇ ਦੇ ਨਹੀਂ, ਲੇਕਿਨ।
ਇੱਕ ਸਰਵੇ।